ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਸਾਰਿਆਂ ਨੂੰ ਜੀ ਮੇਰੇ ਵੱਲੋਂ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਪਰਮਾਤਮਾ ਸਭ ਦੇ ਘਰ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇ ਜੀ। ਤੇ ਅੱਜ ਅਸੀਂ gurudwara ਸਾਹਿਬ ਆਏ ਸੀ ਜੀ ਮੱਥਾ ਟੇਕਣ, machiwara shaib. ਤੇ ਤੁਹਾਨੂੰ ਵੀ ਨਾਲ ਨਾਲ ਦਰਸ਼ਨ ਕਰਵਾਵਾਂਗੇ ਜੀ। ਤੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ ਜੀ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਜੀ।
ਪੰਜ ਬਾਣੀਆਂ ਦਾ ਜਾਪ ਕਰਕੇ ਜਪਜੀ ਜਾਪ ਸਵਈਏ ਚੌਪਈ ਤੇ ਆਨੰਦ ਸਾਹਿਬ। ਪੰਜ ਬਾਣੀਆਂ ਦਾ ਜਾਪ ਕਰਕੇ ਪਹਿਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ। ਗੁਰੂ ਨਾਨਕ ਲੇਵਾ, ਗੁਰੂ ਨਾਨਕ ਦੀ ਬੰਸਾਵਲੀ ਨੂੰ ਦਾਸ ਰਵਿਦਾਸ ਦੇ ਜਥੇ ਵੱਲੋਂ ਬਹੁਤ ਬਹੁਤ ਵਧਾਈਆਂ। ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰੇ, ਗੁਰੂ ਨਾਨਕ ਦੀ ਗੁਰਬਾਣੀ ਹੋਵੇ। ਅਤੇ ਸਤਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ। ਆਓ ਰਚਨਾ ਨੂੰ ਕਰੀਏ ਪਵਿੱਤਰ ਸੱਜ ਗਈ। ਪਰ ਆਪਾਂ ਪੀਰਾਂ ਦਾ ਪੀਰ ਵੀ ਕਹਿੰਦੇ ਹਾਂ, ਸਮੇਂ ਸਮੇਂ ਦੇ ਪੀਰਾਂ ਨੇ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ 'ਚ ਝੁਕ ਝੁਕ ਕੇ ਸਲਾਮਾਂ ਕੀਤੀਆਂ।
ਦਸਮੇਸ਼ ਪਾਤਸ਼ਾਹ। ਆਓ ਦੇਖੋ ਜੀ ਕਲਗੀ ਵਾਲੇ ਲੀਲਾ ਹੁਣ ਕਰਦੇ ਨੇ, ਪਾ ਕੇ ਤੇ ਨਜ਼ਰਾਂ ਨੂਰੀ ਕਸ਼ਟਾਂ ਨੂੰ ਹਰਦੇ ਨੇ। ਚਰਨੀ ਜਗਦੇਵ ਮੁਨੀਆ ਸਤਿਗੁਰ ਦੇ ਨਿਆਉਂਦੇ ਨੇ। ਚਿੱਠੀਆਂ ਦਸਮੇਸ਼ ਗੁਰੂ ਜੀ ਪਿਆਰਿਆਂ ਨੂੰ ਪਾਉਂਦੇ ਨੇ। ਚਿੱਠੀਆਂ ਦਸਮੇਸ਼ ਪਾਤਸ਼ਾਹ।
ਕਿੰਨਾ ਸੋਹਣਾ ਸਜਾਇਆ ਨਾ ਅੰਦਰੋਂ।
ਇਹਨੂੰ ਮੈਂ ਕਿਹਾ ਵੀ ਮੈਂ ਫੋਨ ਕਰ।
ਉਹਨਾਂ ਨੂੰ ਸ਼ਾਮ ਨੂੰ 3:30 ਵਜੇ ਆ ਇਨਾਮ ਦਿੱਤੇ ਜਾਣਗੇ ਸਾਈਕਲ, ਜਿਹੜੇ ਬੱਚੇ ਆ ਗੁਰਮਤਿ।